ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਸੰਘ ਦੇ ਵੱਲੋਂ ਸਥਾਪਨਾ ਦਿਵਸ ਅੱਜ ਯਾਨੀ ਕਿ 4 ਮਾਰਚ ਨੂੰ ਮਨਾਇਆ ਗਿਆ। ਦਰਅਸਲ ਇਸ ਦੇ ਦਰਮਿਆਨ ਕਿਸਾਨ ਆਗੂ ਜਿਨ੍ਹਾਂ ਦਾ ਇਹ ਕਹਿਣਾ ਕਿ ਭਾਰਤੀ ਕਿਸਾਨ ਸੰਘ ਦੀ ਸਥਾਪਨਾ ਜਿਹੜੀ ਹੈ ਉਹ 50 ਸਾਲ ਪਹਿਲਾਂ ਕੋਟਾ ਦੇ ਵਿੱਚ ਹੋਈ ਸੀ ਤੇ ਇਸ ਸੰਸਥਾ ਦਾ ਮੁੱਖ ਕੰਮ ਕਿਸਾਨਾਂ ਨੂੰ ਦੇਸੀ ਬੀਜ ਤਿਆਰ ਕਰਨਾ ਸਿਖਾਉਣਾ ਤੇ ਉਹਨਾਂ ਨੂੰ ਖੇਤੀ ਨੂੰ ਕਿਸ ਤਰੀਕੇ ਦੇ ਨਾਲ ਲਾਹੇਵੰਦ ਬਣਾਇਆ ਜਾ ਸਕੇ, ਉਸ ਨੂੰ ਲੈ ਕੇ ਟ੍ਰੇਨਿੰਗ ਦੇਣਾ ਹੈ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ ਕਿਸਾਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਵੇਂ ਦੇਸੀ ਬੀਜ ਤਿਆਰ ਕੀਤੇ ਜਾਣ, ਕਿਵੇਂ ਗਊ ਪ੍ਰਧਾਨ ਖੇਤੀ ਕੀਤੀ ਜਾਵੇ। ਤੇ ਇਸ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਖੇਤੀ ਤੇ ਪਸ਼ੂ ਪਾਲਣ ਦਾ ਆਪਸ ਦੇ ਵਿੱਚ ਬੜਾ ਡੂੰਘਾ ਸੰਬੰਧ ਹੈ। ਪਸ਼ੂ ਜਿਵੇਂ ਗਾਵਾਂ ਤੇ ਹੋਰ ਜਿਹੜੇ ਪਸ਼ੂ ਨੇ ਤੇ ਖੇਤੀ, ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਬੜਾ ਡੂੰਘਾ ਸੰਬੰਧ ਹੈ। ਇਸ ਦੇ ਲਈ ਇਹਨਾਂ ਦਾ ਕਹਿਣਾ ਹੈ ਕਿ ਦੋਵਾਂ ਚੀਜ਼ਾਂ ਨੂੰ ਬਰਾਬਰ ਕਿਵੇਂ ਰੱਖ ਕੇ ਚਲਾਇਆ ਜਾਵੇ, ਕਿਵੇਂ ਖੇਤੀ ਨੂੰ ਇੱਕ ਲਾਹੇਵੰਦ ਕਿੱਤਾ ਬਣਾਇਆ ਜਾ ਸਕੇ, ਉਸ ਦੀ ਟ੍ਰੇਨਿੰਗ ਜਿਹੜੀ ਹੈ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਇਹਨਾਂ ਦਾ ਇਹ ਕਹਿਣਾ ਕਿ ਕਿਸਾਨਾਂ ਨੂੰ ਟ੍ਰੇਨਿੰਗ ਦੇ ਨਾਲ ਨਾਲ ਉਹਨਾਂ ਦੇ ਹੱਕਾਂ ਦੀ ਆਵਾਜ਼ ਵੀ ਇਹਨਾਂ ਵੱਲੋਂ ਬੁਲੰਦ ਕੀਤੀ ਜਾਂਦੀ ਹੈ।
ਤੇ ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਮੈਂ ਬਲਵੀਰ ਸਿੰਘ ਗਹਿਰੀ ਬੁੱਟਰ, ਪ੍ਰਦੇਸ਼ ਮਹਾਮੰਤਰੀ, ਭਾਰਤੀ ਕਿਸਾਨ ਸੰਘ ਦੀ ਜ਼ਿੰਮੇਵਾਰੀ ਹੈ ਮੇਰੇ ਕੋਲ। ਭਾਰਤੀ ਕਿਸਾਨ ਸੰਘ ਦਾ ਅੱਜ 4 ਮਾਰਚ ਦਿਨ ਮੰਗਲਵਾਰ ਨੂੰ ਅਸੀਂ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਭਾਰਤੀ ਕਿਸਾਨ ਸੰਘ ਕਿਸਾਨਾਂ ਦੇ ਦੁਆਰਾ ਬਣਾਇਆ ਗਿਆ ਹੋਇਆ, ਕਿਸਾਨਾਂ ਦੇ ਲਈ ਕੰਮ ਕਰਦਾ ਹੈ। ਅੱਜ ਤੋਂ 50 ਸਾਲ ਪਹਿਲਾਂ ਕੋਟਾ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਤੇ ਭਾਰਤੀ ਕਿਸਾਨ ਸੰਘ ਕਿਸਾਨਾਂ ਨੂੰ ਬਿਨਾਂ ਰੇਹ ਸਪਰੇਅ ਦੀ ਖੇਤੀ ਕਰਨੀ ਸਿਖਾਉਂਦਾ ਹੈ। ਜੋ ਬੀਜ ਅਸੀਂ ਗਵਾ ਚੁੱਕੇ ਹਾਂ, ਜਿਨ੍ਹਾਂ ਬੀਜਾਂ 'ਤੇ ਕੰਪਨੀਆਂ ਨੇ ਆਪਣਾ ਕਬਜ਼ਾ ਕਰ ਲਿਆ, ਉਹ ਦੇਸੀ ਬੀਜ ਤੇ ਕਿਸਾਨਾਂ ਨੂੰ ਅਸੀਂ ਵੰਡਦੇ ਹਾਂ ਕਿੱਟਾਂ ਦੇ ਰੂਪ ਵਿੱਚ ਤੇ ਕਿਸਾਨਾਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਤੁਸੀਂ ਦੇਸੀ ਬੀਜ ਤਿਆਰ ਕਰੋ। ਗਊ ਆਧਾਰਿਤ ਖੇਤੀ 'ਤੇ ਅਸੀਂ ਜ਼ੋਰ ਦਿੰਦੇ ਹਾਂ, ਕਿਸਾਨਾਂ ਦੀ ਭਲਾਈ ਲਈ ਕੰਮ ਕਰਦੇ ਹਾਂ।
ਜਿਵੇਂ ਪਿਛਲੇ ਸਮਿਆਂ ਵਿੱਚ ਲੋਕ ਪਸ਼ੂ ਕਾਫੀ ਰੱਖਦੇ ਹੁੰਦੇ ਸੀ, ਹੁਣ ਤਕਰੀਬਨ ਬੰਦ ਹੋ ਗਏ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਕਰਨਾ ਚਾਹੀਦਾ?
ਜਿਹੜੀ ਖੇਤੀ ਹੈ, ਖੇਤੀ ਤੇ ਪਸ਼ੂ ਦਾ ਆਪਸ ਵਿੱਚ ਮੇਲ ਹੈ। ਖੇਤੀ ਬਿਨਾਂ ਪਸ਼ੂ ਦੇ ਹੋ ਹੀ ਨਹੀਂ ਸਕਦੀ, ਚਾਹੇ ਮੱਝ ਹੈ, ਗਾਂ ਹੈ। ਜ਼ਿਮੀਂਦਾਰ ਇੱਕ ਸਹਾਇਕ ਧੰਦੇ ਦੇ ਰੂਪ ਦੇ ਵਿੱਚ ਵੀ ਪਸ਼ੂ ਪਾਲਣ ਕਰਦਾ ਤੇ ਨਾਲ ਜਿਹੜੀ ਯੂਰੀਆ ਡੀਏਪੀ ਦੀ ਜਗ੍ਹਾ ਤੇ ਅਸੀਂ ਖਾਦ ਦੇ ਰੂਪ ਵਿੱਚ ਗੋਬਰ ਪਾਉਂਦੇ ਹਾਂ, ਤਾਂ ਉਹ ਇੱਕ ਚੰਗੀ ਫਸਲ ਦੀ ਉਪਜ ਹੁੰਦੀ ਹੈ। ਤਾਂ ਪਸ਼ੂ ਰੱਖਣ ਨਾਲ ਜ਼ਿਮੀਂਦਾਰ ਦੀ ਜਿਹੜੀ ਆਰਥਿਕ ਸਥਿਤੀ ਵੀ ਸੁਧਰਦੀ ਹੈ ਤੇ ਖੇਤੀਬਾੜੀ ਲਈ, ਫਸਲ ਲਈ ਵੀ ਲਾਭਦਾਇਕ ਹੈ। ਤਾਂ ਜ਼ਿਮੀਂਦਾਰ ਨੂੰ ਵੀ ਮੈਂ ਬੇਨਤੀ ਕਰਾਂਗਾ, ਭਾਈਚਾਰੇ ਨੂੰ, ਕਿ ਪਸ਼ੂ ਵੱਧ ਤੋਂ ਵੱਧ ਰੱਖਣ ਤੇ ਪਸ਼ੂਆਂ ਬਿਨਾਂ ਖੇਤੀ ਅਧੂਰੀ ਹੈ।
ਜਿਵੇਂ ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਨੇ, ਜਿਵੇਂ ਬੀਜਾਂ ਦੀ ਗੱਲ ਕੀਤੀ ਹੈ ਜਾਂ ਹੋਰ ਕੋਈ, ਤਾਂ ਕਿਵੇਂ ਸੰਪਰਕ ਕਰ ਸਕਦਾ, ਕਿੱਥੇ?
ਅਸੀਂ ਭਾਰਤੀ ਕਿਸਾਨ ਸੰਘ ਵੱਲੋਂ ਪੂਰੇ ਅਖਿਲ ਭਾਰਤੀ ਕਿਸਾਨ ਸੰਘ ਬੀਜ ਪ੍ਰਮੁੱਖ ਜਗ੍ਹਾ ਜਗ੍ਹਾ ਤੇ ਅਸੀਂ ਕੈਂਪ ਲਗਾਉਂਦੇ ਹਾਂ, ਜ਼ਿਲ੍ਹਾ ਪੱਧਰ ਤੇ ਵੀ, ਬਲਾਕ ਪੱਧਰ ਤੇ ਵੀ, ਸੂਬਾ ਪੱਧਰ ਤੇ ਵੀ।
ਅਸੀਂ ਸਮੇਂ-ਸਮੇਂ ਤੇ ਸੂਚਨਾ ਦਿੰਦੇ ਰਹਿੰਦੇ ਹਾਂ ਬਲਾਕ ਪੱਧਰ ਤੇ ਪਿੰਡਾਂ ਦੀਆਂ ਕਮੇਟੀਆਂ ਨੂੰ, ਕਿਸਾਨ ਸੰਘ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹਨਾਂ ਵੱਲੋਂ, ਤੇ 2 ਰੋਜ਼ਾ, 4 ਰੋਜ਼ਾ ਅਸੀਂ ਟ੍ਰੇਨਿੰਗ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਪਸ਼ੂ ਦੀ ਮਹੱਤਤਾ ਵੀ ਦੱਸਦੇ ਹਾਂ, ਦੇਸੀ ਗੋਬਰ ਖਾਦ ਦੀ ਮਹੱਤਤਾ ਵੀ ਦੱਸਦੇ ਹਾਂ ਤੇ ਦੇਸੀ ਬੀਜ ਆ ਜਿਹੜੇ ਉਹ ਵੰਡਦੇ ਵੀ ਆ। ਔਰ ਕਿਸਾਨਾਂ ਨੂੰ ਅਸੀਂ ਬੀਜ ਕਿੱਦਾਂ ਅੱਗੇ ਬਣਾਉਣੇ ਆ, ਦੇਸੀ ਬੀਜ ਅੱਗੇ ਕਿੱਦਾਂ ਉਹਨੂੰ ਵਧਾਉਣਾ ਹੈ ਤੇ ਜੋ ਅਸੀਂ ਕੰਪਨੀਆਂ ਦੀ ਜਿਹੜੀ ਬੀਜਾਂ ਦੇ ਉੱਪਰ ਕਬਜ਼ਾ ਹੈ ਉਹ ਉਹਨਾਂ ਤੋਂ ਛੁਡਵਾਇਆ ਜਾ ਸਕੇ, ਉਹਦੇ ਤੇ ਵੀ ਅਸੀਂ ਕਿਸਾਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਜਿਵੇਂ ਪੈਸਟੀਸਾਈਡ ਕਾਫੀ ਵਰਤੀ ਜਾਂਦੀ ਹੈ, ਜਿਸ ਨਾਲ ਗੰਭੀਰ ਬਿਮਾਰੀਆਂ ਵੀ ਲੱਗਦੀਆਂ ਤੇ ਬਾਅਦ ਚ ਨੂੰ ਹਸਪਤਾਲਾਂ 'ਚ ਮੋਟਾ ਪੈਸਾ ਵੀ ਦੇਣਾ ਪੈਂਦਾ, ਕੀ ਕਹਿਣਾ ਚਾਹੁੰਦੇ?
ਜ਼ਿਮੀਂਦਾਰ ਭਾਈਚਾਰੇ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਕਿਸਾਨ ਸੰਘ ਨਾਲ ਜੁੜਨ, ਕਿਸਾਨ ਸੰਘ ਦੇ ਸਿਖਲਾਈ ਕੇਂਦਰਾਂ ਵਿੱਚ, ਕੈਂਪਾਂ ਵਿੱਚ ਆਉਣ। ਅਸੀਂ ਜ਼ਿੰਮੇਵਾਰੀ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਸਿਖਾਉਂਦੇ ਹਾਂ ਕਿ ਪਹਿਲੇ ਸਾਲ ਹੀ ਅਗਰ ਬਿਨਾਂ ਡੀਏਪੀ, ਯੂਰੀਆ, ਪੈਸਟੀਸਾਈਡ ਨਹੀਂ ਵਰਤੂਗਾ, ਸਾਡੇ ਦੱਸੇ ਮੁਤਾਬਕ, ਸਿਖਲਾਈ ਦਿੱਤੀ ਮੁਤਾਬਕ ਗੋਬਰ ਦੀ ਖਾਦ ਜਿਹੜੀ ਉਹ ਵਰਤੂਗਾ, ਤਾਂ ਕੋਈ ਜ਼ਿਆਦਾ ਝਾੜ ਦੇ ਵਿੱਚ ਫਰਕ ਨਹੀਂ ਪੈਂਦਾ, ਲੇਕਿਨ ਨਰੋਈ ਫਸਲ ਅਸੀਂ ਲੈ ਸਕਦੇ ਹਾਂ।